ਮੇਰਾ ਨਾਮ ਅਮਨਦੀਪ ਸਿੰਘ ਹੈ। ਮੇਰੀ ਮਿਸਿਸ ਸਰਪੰਚ ਨੇ ਪਿੰਡ ਦੇ ਤੇ ਗੁਰਜੋਤ ਸਿੰਘ ਜੀ ਬਹੁਤ ਵਧੀਆ ਵਿਚਾਰਾ।
ਜੋ ਗੁਰਜੋਤ ਸਿੰਘ ਸੀ, ਇਹਦੀ ਡੈਥ ਹੋਈ ਹੈ, ਇਹਨੂੰ ਲੈ ਕੇ ਪਿੰਡ 'ਚ ਕੀ ਮਾਹੌਲ ਹੈ?
ਪਿੰਡ 'ਚ ਪੂਰੇ 'ਚ ਸੋਗ ਦੀ ਲਹਿਰ ਹੈ ਜੀ। ਇੱਕੋ ਲਖਤ ਸਾਰਿਆਂ ਨੂੰ ਝਟਕਾ ਲੱਗਿਆ ਜੀ। ਬੱਚਾ ਹੁਣੀ ਇੱਕ ਮਹੀਨਾ ਪਹਿਲਾਂ ਉਹ ਬਾਹਰੇ ਗਿਆ ਸੀ ਵੀ ਕੀ ਹੋ ਗਿਆ ਇੱਕ ਮਹੀਨੇ ਦੇ ਅੰਦਰ ਅੰਦਰ, ਤੇ ਪੂਰੇ ਇਲਾਕੇ 'ਚ ਸੋਗ ਦੀ ਲਹਿਰ ਹੈ ਜੀ। ਨਾਲ ਦੇ ਬੱਚੇ ਨੇ ਸਾਰੇ, ਉਹ ਵੀ ਉੱਥੇ ਵਿਚਾਰੇ ਡਰੇ ਬੈਠੇ ਨੇ ਜੀ। ਸਾਡੇ ਪਿੰਡ ਦੇ ਕਈ ਹੋਰ ਬੱਚੇ ਨੇ ਉੱਥੇ। ਤੇ ਬਹੁਤ ਵਧੀਆ ਸਿਆਣਾ ਜਵਾਕ ਸੀ ਜੀ, ਵਧੀਆ ਉਰੇ ਖੇਡਦਾ ਸੀ, ਤੰਦਰੁਸਤ ਸੀ, 6 ਫੁੱਟ ਦਾ ਕੱਦ ਸੀ। ਤੇ ਜਿਹੜੀ ਅਚਾਨਕ ਮੌਤ ਹੈ ਜੀ ਉਹਦੀ, ਮੰਨ ਲਓ ਸਾਰਿਆਂ ਨੂੰ ਝੰਜੋੜ ਕੇ ਰੱਖਤਾ ਜੀ।
ਅਮਨ ਜੀ, ਜਿਹੜੀ ਉਹਦੀ ਡੈੱਡ ਬੋਡੀ ਹੈ ਗੁਰਜੋਤ ਸਿੰਘ ਦੀ, ਉਹਨੂੰ ਲਿਆਉਣ ਲਈ ਤੁਹਾਡੀ ਕੋਈ ਪੰਜਾਬ ਸਰਕਾਰ ਜਾਂ ਕੈਨੇਡਾ ਸਰਕਾਰ ਕਿਸੇ ਦੀ ਕੋਈ ਗੱਲ ਹੋਈ ਸੀ ਵੀ ਕਦੋਂ ਆਉਣ ਦੀ ਸੰਭਾਵਨਾ ਜੀ?
ਨਹੀਂ, ਫਿਲਹਾਲ ਤਾਂ ਜੀ ਸਾਡੀ MLA ਸਾਹਿਬ ਨਾਲ ਗੱਲ ਹੋਈ ਜੀ। ਉਹ ਕਹਿੰਦੇ ਜੀ ਆਪਾਂ ਉੱਪਰ ਗੱਲ ਕਰਦੇ ਹਾਂ ਵੀ ਕੈਬਨਿਟ ਮੰਤਰੀ ਨਾਲ ਜਾਂ ਹਾਂ ਬਦਰਾਮ ਜੀ ਨਾਲ ਗੱਲ ਹੋਈ ਜੀ MLA ਸਾਹਿਬ ਨਾਲ।
ਹਲਕਾ ਬੁਢਲਾਡਾ ਬੁੱਧਰਾਮ ਜੀ,
ਤੇ ਬਾਕੀ ਉੱਥੇ ਜਿਹੜੇ ਨਾਲ ਨੇ ਮੁੰਡੇ ਜੀ, ਉਹ ਐਫਰਟ ਕਰ ਰਹੇ ਨੇ ਜੀ, ਫੰਡ ਫੁੰਡ ਦਾ ਵੀ ਅਰੇਂਜ ਕਰ ਰਹੇ ਨੇ ਉਹ। ਤੇ ਉਹ ਮੁੰਡਾ ਜੀ ਉਹਦੇ ਮੰਨ ਲਓ ਤਾਏ ਦਾ, ਤੇ ਉਹ ਵਿਚਾਰਾ ਉਹ ਕਰ ਰਿਹਾ ਜੀ, ਹਰਪਾਲ ਸਿੰਘ ਹੈ ਜੀ, ਕੋਹਲੀ ਕਹਿੰਦੇ ਨੇ ਉਹ। ਹਾਂ, ਨਹੀਂ, ਉਹ ਫਿਲਹਾਲ ਤਾਂ ਉਰੇ ਆਇਆ ਜੀ।
ਉਹ ਨਾਲ ਗਿਆ ਜੀ ਉੱਥੇ? ਅੱਛਾ ਜੀ, ਜਾਣੀ ਕਿ ਪੱਕਾ ਹੈ ਉੱਥੇ, PR ਹੈ।
ਉਹ ਥੋੜ੍ਹੇ ਦਿਨ ਪਹਿਲਾਂ ਉਰੇ ਆਇਆ ਹੋਇਆ ਜੀ। ਹਾਂ, ਉਹ ਪੱਪੀ ਆ ਰਿਹਾ ਜੀ, 5-6 ਸਾਲਾਂ ਤੋਂ ਉੱਥੇ ਪੱਕਾ ਜੀ।
ਠੀਕ ਹੈ ਜੀ। ਦੱਸਿਆ ਉਹਨਾਂ ਨੇ ਵੀ ਇੱਕ ਹਫ਼ਤੇ ਤੱਕ ਡੈੱਡ ਬੋਡੀ ਆਉਣ ਦੀ ਸੰਭਾਵਨਾ।
ਹਫ਼ਤੇ 10 ਦਿਨਾਂ ਤੱਕ ਜੀ, ਵੀ ਹਫ਼ਤਾ ਤਾਂ ਮੰਨ ਲਓ ਲੱਗੂਗਾ ਜੀ। ਤੇ ਪੈਸੇ ਟਕੇ ਦਾ ਵੀ ਉਹ ਕਰੀ ਜਾਂਦੇ ਨੇ ਜੀ।
ਠੀਕ ਠੀਕ।
ਮੇਰਾ ਨਾਮ ਕਾਲਾ ਸਿੰਘ।
ਸਰ, ਗੁਰਜੋਤ ਸਿੰਘ ਆਪਣਾ ਕੀ ਲੱਗਦਾ ਸੀ?
ਭਤੀਜਾ ਲੱਗਦਾ ਜੀ ਮੇਰੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਵੀ ਉਹਨਾਂ ਦੀ ਮੌਤ ਹੋ ਗਈ ਕੈਨੇਡਾ?
ਉਹਦੀ ਮੌਤ ਕੋਈ ਕੈਨੇਡਾ ਦੇ ਵਿੱਚ ਹੀ, ਸਾਨੂੰ ਪੁਲਿਸ ਦਾ ਫੋਨ ਆਇਆ ਜੀ।
ਅੱਛਾ ਜੀ,
ਉਹ ਕਹਿੰਦੇ ਵੀ ਉਹਦੀ ਮੌਤ ਹੋ ਗਈ ਗੁਰਜੋਤ ਸਿੰਘ ਦੀ, ਉਹਨੂੰ ਦਿਲ ਦਾ ਦੌਰਾ ਪਿਆ।
ਕਿੰਨੇ ਤਰੀਕ ਨੂੰ ਜੀ?
6 ਫਰਵਰੀ।
6 ਫਰਵਰੀ ਨੂੰ। ਅੱਛਾ ਜੀ,
ਸਾਡੇ ਨਾਲ ਉਦੋਂ ਪਹਿਲਾਂ ਹੀ ਵਧੀਆ ਗੱਲ ਹੋਈ ਹੈ ਘੰਟਾ ਉਹਦੇ ਨਾਲ।
ਉਸੇ ਦਿਨ ਜੀ ਫੋਨ 'ਤੇ ਜੀ?
ਹਾਂ, ਉਸੇ ਦਿਨ ਗੱਲ ਹੋਈ ਹੈ ਜੀ। ਹਾਂ, ਆਪਣੇ ਉਰੇ ਦੁਪਹਿਰਾ ਦੀ, ਸ਼ਾਮ ਦੇ 3:30 ਵਜੇ ਹੋਏ ਤੇ ਰਾਤ ਨੂੰ ਆਪਣੇ ਜੀ ਉਰੇ 10:30 ਵਜੇ ਫੋਨ ਆਇਆ ਜੀ।
ਠੀਕ ਹੈ ਜੀ। ਕੀ ਕਹਿ ਰਹੇ ਸੀ? ਕੋਈ ਚਿਹਰੇ ਤੋਂ ਲੱਗਿਆ ਉਹ 'ਤੇ ਵੀ ਹਾਂ ਕੋਈ ਇਹਨੂੰ ਪ੍ਰੋਬਲਮ ਆ, ਬਿਮਾਰ?
ਨਾ ਜੀ, ਕੋਈ ਉਹਨੂੰ ਪ੍ਰੋਬਲਮ ਨਹੀਂ।
ਨਹੀਂ, ਮੇਰਾ ਅੱਖ ਨਹੀਂ।
ਅਸੀਂ ਪੁੱਛਿਆ ਵੀ ਤੈਨੂੰ ਕੋਈ ਪ੍ਰੋਬਲਮ ਆਈ ਹੋਵੇ ਕੋਈ ਹੋਰ? ਨਾ, ਕਹਿੰਦਾ ਕੋਈ ਪ੍ਰੋਬਲਮ, ਮੈਂ ਠੀਕ ਠਾਕ ਹਾਂ, ਵਧੀਆ ਮੇਰੀ ਪੜ੍ਹਾਈ ਚੱਲ ਰਹੀ ਹੈ, ਵੀ ਮੈਂ ਆਪਦਾ ਮੱਥਾ ਟੇਕਣਾ ਗੁਰੂ ਘਰ, ਪੜ੍ਹਾਈ 'ਤੇ ਜਾਂਦਾ, ਵੀ ਕੋਈ ਮੇਰੀ ਟੈਨਸ਼ਨ ਲੈਣ ਦੀ ਲੋੜ ਨਹੀਂ। ਵਧੀਆ ਉਹਦੇ ਨੰਬਰ 'ਤੇ ਅਕੈਡਮੀ 'ਚ ਪੜ੍ਹਾਈ ਕਰੀ ਜੀ ਉਹਦੇ 10ਵੀਂ ਤੱਕ, 12ਵੀਂ ਆਪਣੇ ਇੱਥੇ ਬਾਂਸਲ ਸਾਹਿਬ ਸਕੂਲ 'ਚ ਕਰਕੇ ਗਿਆ ਅਤੇ ਉਹਨੂੰ ਸ਼ੌਂਕ ਦੀ ਉਹ ਤੋਂ ਬਾਅਦ ਪਟਿਆਲੇ ਰਿਹਾ ਜੀ। ਉਹ ਪਟਿਆਲੇ ਬਸ ਆਪਦੇ 2 ਮਹੀਨੇ ਲਾਏ ਜੀ ਉਹਨੇ ਆਈਲੈਟਸ 'ਤੇ, 7.5 ਬੈਂਡਾਂ 'ਤੇ ਗਿਆ ਜੀ। ਉਹ ਕਹਿੰਦਾ ਵੀ ਜੇ ਘਰ ਕਮਜ਼ੋਰ ਹੈ ਤਾਂ ਚਾਹੇ ਜ਼ਮੀਨ ਵੇਚੋ, ਵੀ ਬਾਹਰ
ਵੀ ਮੈਂ ਬਾਹਰ ਜਾਣੀ ਜਾਣਾ।
ਵੀ ਮੈਂ ਆਪਦਾ ਕੰਮ ਕਰਕੇ ਥੋੜ੍ਹੇ ਪੈਸੇ ਕਰਾਂਗਾ।
ਉਹ ਕੋਈ ਗੁਰਜੋਤ ਸਿੰਘ ਦਾ ਹੋਰ ਭੈਣ ਭਰਾ ਹੈਗਾ ਸੀ?
ਨਾ ਜੀ, ਉਹ ਕੱਲੀ ਹੈ।
ਬਸ ਕਿ ਮਾਂ ਪਿਓ ਨੇ ਉਹਦੇ ਤੇ ਤੁਸੀਂ? ਅੱਛਾ।
ਸਾਡੇ ਨਾਲ ਇਕੱਠੇ ਜੀ ਅਸੀਂ ਅਤੇ ਹੁਣ ਬਸ ਮਾਂ ਦੇ ਦਾ ਬਾਪ ਰਹਿ ਗਏ।
ਹੋਰ ਕੁਛ ਕਹਿੰਦਾ ਹੋਵੇ ਤੁਹਾਨੂੰ ਜੀ ਉਹ ਪਹਿਲਾਂ, ਡੈਥ ਤੋਂ ਪਹਿਲਾਂ ਕੁਛ ਕਹਿੰਦਾ ਹੋਵੇ, ਤੁਹਾਡੇ ਨਾਲ ਗੱਲ ਹੋਰ ਹੋਈ ਹੋਵੇ?
ਬਸ ਸਾਡੇ ਨਾਲ ਗੱਲ ਹੁੰਦੀ ਰਹਿੰਦੀ, ਫੋਨ ਕਰਦਾ ਰਹਿੰਦੀ, ਮੈਂ ਠੀਕ ਠਾਕ ਹਾਂ, ਐਸਾ ਤੂੰ ਇਹਨੇ ਵਧੀਆ ਮੈਨੂੰ ਤੋਰਤਾ।
ਯਾਨੀ ਕਿ ਖੁਸ਼ ਸੀ ਜਾ ਕੇ ਉੱਥੇ?
ਜਮਾਂ ਖੁਸ਼ ਸੀ ਉਹ ਬੰਦਾ ਹੈ, ਸ਼ੌਂਕ ਤੇ ਜੀ, ਖਾਣ ਪੀਣ 'ਚ, ਕੱਪੜੇ ਲੀੜੇ 'ਚ, ਸਾਰਾ ਦਿਨ ਹੱਸਦਾ ਖੇਡਦਾ ਫਿਰੀ ਜਾਂਦਾ ਜੀ। ਉਰੇ ਆਹ ਸਰਪੰਚ ਸਾਹਿਬ ਖੜ੍ਹੇ ਨੇ ਸਾਡੇ ਪਿੰਡ ਦੇ, ਇਹਨੂੰ ਪੁੱਛ ਲਓ, ਉਰੇ ਸਟੇਡੀਅਮ 'ਚ ਵਗ ਜਾਂਦਾ ਸੀ। ਕੋਈ ਕਿਸੇ ਦਾ ਮਦਦ ਜਾਂ ਕਿਸੇ ਨਾਲ ਲੜ ਕੇ ਆ ਗਿਆ ਜਾਂ ਹੁੰਦਾ ਹੋਰ, ਇਹ ਠੰਡੇ ਸੁਭਾਅ ਦਾ ਸੀ। ਅਸੀਂ ਉਰੇ ਕੁਛ ਕਹਿ ਜਾਂਦੇ, ਕਹਿ ਜਾਂਦੇ ਵੀ ਤੁਹਾਡੀ ਮਰਜ਼ੀ ਹੈ, ਦੇਖੋ ਜਿਵੇਂ ਤੁਸੀਂ ਆਖੋਗੇ ਬਾਹਰ ਵਗ ਜੂੰਗਾ ਜੀ, ਤੁਸੀਂ ਉਰੇ ਆਖੋਗੇ ਪੰਜਾਬ 'ਚ ਕੁਛ ਹੋਰ ਕਰ ਲੂੰਗਾ। ਵੀ ਮੇਰਾ ਸ਼ੌਂਕ ਹੈ ਬਾਹਰ ਜਾਣ ਦਾ, ਕਿ ਮੈਂ ਕੈਨੇਡਾ ਜਾਣਾ। ਮਹੀਨੇ ਬਾਅਦ ਚਲੇ ਗਏ ਜੀ। ਕਹਿੰਦਾ ਵੀ ਮੈਂ 5 ਸਾਲਾਂ ਬਾਅਦ ਆਉਣਾ ਹੁਣ ਉਰੇ ਇੰਡੀਆ 'ਚ। ਬਸ ਫੋਟੋਆਂ ਆ ਜਾਂਦੀਆਂ ਜੀ ਸਾਨੂੰ। ਕਹਿੰਦਾ ਪਿੰਡ ਦਾ ਮਾਹੌਲ ਕਿਵੇਂ ਹੈ, ਮੈਨੂੰ ਆਹ ਦਿਖਾ ਦਿਓ, ਮੈਨੂੰ ਸਟੇਡੀਅਮ ਦਿਖਾ ਦਿਓ, ਮੇਰਾ ਆਹ ਚੀਜ਼ ਯਾਦ ਆਉਂਦੀ ਹੈ ਜੀ। ਆਹ ਗੱਲਾਂ ਕਰਦਾ ਰਹਿੰਦਾ ਸਾਡੇ ਨਾਲ।
ਯਾਨੀ ਕਿ ਪਿੰਡ ਨਾਲ ਮੋਹ ਦਾ ਟੁੱਟਿਆ ਨਹੀਂ ਸੀ ਪੂਰਾ, ਕਿ ਦੂਜਾ ਵੱਧ ਗਿਆ।
ਨਾ ਟੁੱਟੇ ਨਹੀਂ, ਨਾ ਨਾ। ਮੈਨੂੰ ਕਹਿੰਦਾ ਕੋਈ ਆਹ ਗੱਲ ਹੈ, ਸਿਆਲ ਦਾ ਹੁੰਦਾ, ਉਰੇ ਤੋਂ ਬਰਫ਼ ਡਿੱਗ ਰਹੀ ਹੈ, ਉਰੇ ਤੁਹਾਡਾ ਮੌਸਮ ਹੈ ਵਧੀਆ, ਧੁੱਪ ਨਿਕਲ ਰਹੀ ਹੈ। ਮੈਂ ਜਦੋਂ ਫੋਨ ਆਉਂਦਾ ਜੀ, ਦਿਨ 'ਚ ਦੋ ਦੋ ਵਾਰੀ ਫੋਨ ਕਰਦਾ ਸੀ ਸਾਨੂੰ ਜਦੋਂ, ਹਾਂ, ਡੇਲੀ ਦਾ ਫੋਨ ਸੀ ਉਹਦਾ।
ਡੇਲੀ ਜੀ?
ਮੈਂ ਉੱਧਰ ਨਾ 3:30 ਵਜੇ ਉਰੇ ਸਾਡੇ ਲਈ ਫੋਨ ਆਇਆ ਜੀ, ਘੰਟਾ ਗੱਲ ਚੱਲੀ ਸਾਡੇ ਨਾਲ, ਵੀ ਮੈਂ ਹੁਣ ਸੌਣਾ ਹੈ, ਵੀ ਮੈਂ ਸਵੇਰੇ ਕੰਮ 'ਤੇ ਜਾਣਾ। ਉਦੋਂ ਬਾਅਦ ਜੀ ਮੈਂ ਸਾਡੇ ਲਈ ਤਾਂ ਫਿਰ ਪੁਲਿਸ ਦਾ ਫੋਨ ਆਇਆ। ਉਹ ਕਹਿੰਦੇ ਅਸੀਂ ਗੁਰਜੋਤ ਸਿੰਘ ਕਿਹਦਾ ਵੀ ਇੰਡੀਆ ਤੋਂ ਕੈਨੇਡਾ ਰਹਿੰਦਾ, ਇਹਨੇ ਕਈ ਸਰੀ ਦੇ ਵਿੱਚ ਰਹਿੰਦਾ, ਅਸੀਂ ਕਹੀ ਹਾਂ। ਉਹ ਕਹਿੰਦੇ ਵੀ ਉਹਦੀ ਮੌਤ ਦਿਲ ਦੇ ਦੌਰੇ ਨਾਲ।
ਮੇਰਾ ਜੀ ਪੋਤਾ ਸੀ,
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਦੀ ਕੈਨੇਡਾ 'ਚ ਦਿਲ ਦੇ ਦੌਰੇ ਪੈਣ ਕਾਰਨ ਮੌਤ ਹੋ ਗਈ ਜੀ?
ਉਹਦੀ ਮੌਤ ਪੈ ਗਈ ਜੀ, ਉਸ ਬੰਦੇ ਨੇ ਦੱਸਿਆ ਸਾਨੂੰ।
ਉੱਥੋਂ ਜੀ ਫੋਨ ਆਇਆ ਜੀ?
ਹਾਂ, ਉੱਥੋਂ ਫੋਨ ਆਇਆ।
ਅੱਛਾ, ਕਿੰਨਾ ਟਾਈਮ ਪਹਿਲਾਂ ਗਿਆ ਸੀ ਜੀ ਗੁਰਜੋਤ ਸਿੰਘ?
ਹਾਂ, ਮਹੀਨਾ ਹੋ ਗਿਆ ਪੜ੍ਹਾਈ ਹੋਈ ਸੀ
ਉਹ ਪੜ੍ਹਾਈ ਵਾਸਤੇ ਗਿਆ ਸੀ? ਕੋਈ ਤੁਹਾਡੀ ਉਹਦੀ ਮੌਤ ਹੋਣ ਤੋਂ ਪਹਿਲਾਂ ਉਹਦੀ ਗੱਲ ਤੁਹਾਡੇ ਨਾਲ ਹੋਈ ਕੋਈ?
ਸਾਡੀ। ਉਦੋਂ ਪਹਿਲਾਂ ਜੀ, ਜਦੋਂ ਮੌਤ ਤਾਂ ਹੁੰਦੀ ਜੀ 11 ਵਜੇ, ਮਤਲਬ ਦਿਨ ਰਾਤ ਦਾ ਤਾਂ ਮੈਨੂੰ ਪਤਾ ਨਹੀਂ ਆ ਜੀ ਹੁਣੀ।
ਠੀਕ ਹੈ ਜੀ। 6 ਤੇ 6 ਫਰਵਰੀ ਨੂੰ ਜੀ। ਠੀਕ ਹੈ ਜੀ, ਹਾਂ ਜੀ, ਐਤਵਾਰ ਨੂੰ ਹੋਈ।
ਹਾਂ ਹਾਂ, ਅੱਛਾ ਜੀ, 3:30 ਵਜੇ ਫੋਨ ਆਇਆ ਸਾਡੇ ਕੋਲ।
ਅੱਛਾ ਜੀ।
ਹਾਂ, ਪਹਿਲਾਂ ਉਹਦੀ ਮੰਮੀ ਨੇ ਫੋਨ ਫੜਿਆ। ਜਦੋਂ ਮੈਂ ਆ ਗਿਆ, ਕਹਿੰਦੀ ਬਾਪੂ ਨਾਲ ਗੱਲ ਕਰ ਲੈ। ਮੇਰੇ ਨਾਲ ਬਾਪੂ ਗੱਲਾਂ ਕਰਕੇ, ਬਾਪੂ ਸਿਹਤ ਕਿਵੇਂ ਹੈ? ਸਿਹਤ ਬਹੁਤ ਠੀਕ ਹੈ ਬਾਪੂ, ਤੂੰ ਬਸ ਕੋਈ ਟੈਨਸ਼ਨ ਨਾ ਲਈ। ਇਹ ਬਸ ਤੂੰ ਪੁੱਤ, ਮੈਂ ਬਾਪੂ ਕਹਿੰਦਾ ਐਨ ਜਮਾਂ ਮੇਰੇ ਤਾਂ ਕਹਿੰਦਾ ਇੰਡੀਆ ਬਿਲਕੁਲ ਵੀ ਪਹਿਲਾਂ ਪਾਸੇ ਜ਼ਿਆਦਾ ਆਉਂਦਾ ਵੀ ਇੰਡੀਆ ਦਾ ਹੁਣ ਸਮਝ ਜਦੋਂ ਮੈਂ ਆ ਗਿਆ ਜ਼ਿਆਦਾ ਉਹ ਹੁੰਦਾ ਹੈਗਾ ਅਤੇ ਬਿਲਕੁਲ ਮੈਂ ਠੀਕ ਹਾਂ। ਮੈਂ ਪੁੱਛਿਆ, ਮੈਂ ਕਿਹਾ ਪੁੱਤ ਰੋਟੀ ਰੂਟੀ ਆਪਦੀ ਵਧੀਆ ਖਾ ਲਿਆ ਕਰ, ਕੋਈ ਗੱਲ ਨਹੀਂ ਹੈਗੀ, ਆਪਦਾ ਪੜ੍ਹਾਈ ਵਧੀਆ ਕਰ, ਤੇਰੀ ਪੜ੍ਹਾਈ ਬਹੁਤ ਵਧੀਆ। ਮੈਂ ਕਿਹਾ ਤੈਨੂੰ ਪੜ੍ਹਾ ਕੇ ਦੇ ਕਿੱਥੇ ਭੇਜਤਾ ਮੈਂ, ਬਾਪੂ ਤੈਂ ਮੈਨੂੰ ਭੇਜਤਾ, ਕੰਮ 'ਤੇ ਲਾਤਾ, ਮੇਰੀ ਰੋਟੀ ਬਣੀ ਜਾਂਦੀ ਹੈ, ਮੇਰੀ ਰੋਟੀ 'ਤੇ ਤੂੰ ਲਾਤਾ। ਦੇਖ ਲੈ ਪੁੱਤ, ਮੈਂ ਕਿਹਾ ਆਪਣਾ ਘਰ ਤਾਂ ਤੈਨੂੰ ਪਤਾ ਹੀ ਕਿਹੋ ਜਿਹਾ ਹੈਗਾ, ਗਰੀਬੀ ਤੌਰ 'ਤੇ ਆਪਣਾ ਘਰ ਕਿਹੜਾ ਕੋਈ ਹੋਵੇਗਾ। ਇੰਨੀਆਂ ਜਿਹੀਆਂ ਗੱਲਾਂ ਜੀ ਮੇਰੇ ਨਾਲ ਕਰਿਆ। ਕਹਿੰਦਾ ਜੀ ਫਿਰ ਮੈਂ ਚੱਲ ਸਵੇਰੇ ਕੰਮ 'ਤੇ ਜਾਣਾ ਅੱਜ, ਮੈਂ ਕਹਿੰਦਾ ਆਪਦਾ ਹੁਣ ਸੌਂਗਾ। ਮੈਂ ਕਹਿੰਦਾ ਦੁੱਧ ਫੜਾ ਕੇ ਆਇਆ ਗੁਰੂ ਘਰ, ਨਾਲੇ ਚੌਲ ਦੇ ਕੇ ਆਇਆ ਗੁਰੂ ਘਰ, ਮੁੱਲ ਲੈ ਕੇ ਅਸੀਂ ਕਿਹਾ ਵੀ ਦੁੱਧ ਆਪਦਾ ਭਾਈ ਮੈਨੂੰ ਤਾਂ ਸੇਵਾ ਬਣ ਜਾ, ਕਿਲੋ 2 ਕਿਲੋ 5 ਕਿਲੋ ਦੁੱਧ ਦੇ ਕੇ ਆਇਆ, ਕਹਿੰਦਾ ਦੁੱਧ ਦੇ ਕੇ ਆਇਆ ਗੁਰੂ ਘਰ ਵੀ ਅਸੀਂ ਅੰਨ ਪਾਣੀ ਖਾਂਦੇ ਹਾਂ।
ਬਾਪੂ ਜੀ, ਜੋ ਪੜ੍ਹਾਈ ਕੀਤੀ ਸੀ ਗੁਰਜੋਤ ਸਿੰਘ ਨੇ ਬਰੇਟੇ 'ਚ ਕਿੱਥੇ ਪੜ੍ਹਿਆ ਸੀ ਉਹ?
ਬਾਂਸਲਾ ਗੁਰਦੁਆਰੇ ਗੁਰੂ ਉਹ 'ਚ ਜੀ।
ਗ੍ਰੀਨਲੈਂਡ ਸਕੂਲ 'ਚ
ਹਾਂ ਜੀ, ਪਹਿਲਾਂ ਪੜ੍ਹਿਆ ਜੀ ਉਹ ਮੁੰਡੇ ਦਾ।
ਮੰਡੇ ਅਕੈਡਮੀ ਜੀ।
ਹਾਂ, 10ਵੀਂ ਪਾਸ ਉੱਥੇ ਕਰੀ ਹੈ ਤੇ 12ਵੀਂ ਉਰੇ ਕਰੀ ਹੈ ਜੀ।
ਤੇ ਬਾਪੂ ਜੀ, ਉਹਦਾ ਸ਼ੌਂਕ ਕੀ ਸੀ ਗੁਰਜੋਤ ਸਿੰਘ ਜੀ?
ਗੁਰਜੋਤ ਦਾ ਸ਼ੌਂਕ ਜੀ ਇੱਕ ਤਾਂ ਵਧੀਆ ਹੁੰਦੀ ਰੋਟੀ ਟੁੱਕ ਖਾਂਦਾ ਜੀ, ਘਰੇ ਖਾਣ ਦਾ ਸ਼ੌਂਕ ਸੀ ਇੱਕ, ਉਹਨੂੰ ਮਤਲਬ ਲੀੜੇ ਕੱਪੜੇ ਦਾ ਸ਼ੌਂਕ ਸੀ ਪੂਰਾ। ਹਾਂ, ਆਹ ਗੱਲ ਹੈ।
ਉਹਦੇ ਨਾਲ ਬਾਪੂ ਜੀ, ਗੁਰਜੋਤ ਸਿੰਘ ਨਾਲ ਹੋਰ ਮੁੰਡੇ ਹੈਗੇ ਸੀ ਲਵੇ ਲਾਣੇ ਦੇ ਆਪਣੇ ਪਿੰਡਾਂ ਦੇ ਕੋਈ ਹੋਰ ਜਾਂ ਕੋਈ ਲੋਕਲ ਪਿੰਡ ਤੋਂ ਬਖਸ਼ੀ ਵਾਲੇ ਦਾ ਕੋਈ ਮੁੰਡਾ ਹੋਵੇ?
ਹਾਂਜੀ, ਹੈਗੇ। ਪਿੰਡਾਂ ਦੇ ਬਖਸ਼ੀ ਵਾਲੇ ਦੇ ਤਿੰਨ ਮੁੰਡੇ ਨੇ ਜੀ।
ਉਹਦੇ ਨਾਲ ਨੇ?
ਉਹਦੇ ਨਾਲ ਇਕੱਠੇ ਨੇ ਜੀ ਸਾਰੇ ਉਹ।
ਠੀਕ ਹੈ ਜੀ।
ਹਾਂ, ਉਹ ਇਕੱਠੇ ਨੇ।
ਠੀਕ ਹੈ ਜੀ।
ਹਾਂ, ਦੋ ਖਡਾਲਾਂ ਦੇ ਨੇ।
ਠੀਕ ਹੈ ਜੀ।
ਹਾਂ, ਇੱਕ ਕਿਸ਼ਨਗੜ੍ਹ ਦਾ ਹੈ, ਛੇ ਇੱਕ ਮੁੰਡਾ ਹੋਰ ਕਿਤੋਂ ਰਿਸ਼ਤੇਦਾਰ ਉਹਨਾਂ ਦਾ, ਇਹ 6-7 ਮੁੰਡੇ ਮਤਲਬ ਇੱਕ ਕੁਆਟਰਾਂ 'ਚ ਨੇ। ਹਾਂਜੀ।
ਧੰਨਵਾਦ।